ਹਾਂਜੀ, ਕਿਵੇਂ ਹੋ ਸਾਰੇ? ਇਸ ਵਕਤ ਨਾ ਅਸੀਂ ਕਾਲਾ ਸੰਘਿਆ ਦੇ ਕੋਲ ਜਿਹੜਾ ਸਖਾਣੀ ਦਾ ਅੱਡਾ ਵਾ, ਉੱਥੇ ਜਿਹੜੇ ਆ ਖੜੇ ਆ, ਤੇ ਆਪਾਂ ਜਿਹੜੀ ਚੀਜ਼ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਆ, ਅਸਲ ਵਿੱਚ ਇਹ ਸਿਸਟਮ ਜਿਹੜਾ ਵਾ ਉਹ ਲੋਕਾਂ 'ਚ ਅਲੋਪ ਹੋ ਗਿਆ ਵਾ ਟੋਕਰੇ ਬਣਾਉਣ ਦਾ। ਤੇ ਪਹਿਲਾਂ ਤੁਸੀਂ ਟੋਕਰੇ ਬਣੇ ਹੋਏ ਦੇਖ ਲਓ ਤੇ ਫਿਰ ਆਪਾਂ ਕਾਰੀਗਰ ਨਾਲ ਕਰਦੇ ਆਂ ਗੱਲ। ਆਹ ਦੇਖੋ, ਟੋਕਰੇ ਬਣ ਰਹੇ ਆ ਤੇ ਆਪਾਂ ਕਾਰੀਗਰ ਨਾਲ ਵੀ ਤੁਹਾਡੀ ਗੱਲਬਾਤ ਕਰਾਉਨੇ ਆ। ਤੇ ਸਾਡੇ ਸਿੰਘ ਸਾਹਿਬ ਇੱਧਰ ਟੋਕਰੇ ਖਰੀਦ ਰਹੇ ਆ। ਹਾਂਜੀ ਬਾਬਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ
ਸਤਿ ਸ਼੍ਰੀ ਅਕਾਲ ਜੀ। ਬਾਬਾ ਜੀ, ਛਾਬਾ ਖਰੀਦਣ ਆਏ ਆ?
ਹਾਂਜੀ, ਇਹ ਲੰਗਰ ਵਾਸਤੇ ਮਹਾਰਾਜ ਜੀ, ਫਿਰ ਉੱਥੇ ਲਾ ਬਾਬਾ ਬਕਾਲਾ ਸਾਹਿਬ।
ਠੀਕ ਆ ਜੀ। ਕਿਹੜੀ ਜਗ੍ਹਾ ਬਾਬਾ ਜੀ ਲੈ ਕੇ ਜਾਣੇ ਇਹ? ਬਾਬਾ ਬਕਾਲਾ ਸਾਹਿਬ। ਆ ਬਾਬਾ ਜੀ ਦੀ ਗੱਡੀ ਆ ਖਨੀ ਸ਼ਾਇਦ, ਤੇ ਬਾਬਾ ਜੀ ਲੈਣ ਆਏ ਟੋਕਰੇ। ਬਾਬਾ ਜੀ, ਕਿੰਨੇ ਟੋਕਰੇ ਖਰੀਦਣੇ ਆ ਇਹ?
ਪੰਜ ਕੀ ਲਏ ਨੇ, ਪੰਜ ਛੇ ਉਸ ਤਰ੍ਹਾਂ ਹੋਰ ਵੀ ਲਏ ਆ ਵਿੱਚ ਅੱਗੇ ਪਹਿਲਾਂ ਪਿੱਛੋਂ ਮਿਲ ਗਏ ਸੀ।
ਪੰਜ। ਹਾਂਜੀ, ਠੀਕ ਆ ਬਾਬਾ ਜੀ। ਹਾਂਜੀ, ਬੜੀ ਮਿਹਰਬਾਨੀ ਬਾਬਾ ਜੀ। ਹਾਂਜੀ ਹਾਂਜੀ, ਇਹ ਬਾਬਾ ਜੀ ਨੇ ਟੋਕਰੇ ਖਰੀਦੇ ਆ, ਬਾਬਾ ਬਕਾਲਾ ਗੁਰਦੁਆਰਾ ਸਾਹਿਬ ਲੈ ਕੇ ਜਾਣੇ ਇਹਨਾਂ ਨੇ। ਤੇ ਗੱਲ ਕਰਦੇ ਇੱਧਰ ਆਪਾਂ ਇਸ ਇਨਸਾਨ ਦੇ ਨਾਲ ਜਿਹੜਾ ਟੋਕਰੇ ਬਣਾ ਰਿਹਾ ਵਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਆਪਣਾ ਥੋੜਾ ਉੱਚੀ ਬੋਲਿਓ ਤੇ ਆਪਣਾ ਨਾਂ ਜ਼ਰੂਰ ਦੱਸਿਓ ਤੇ ਕਿਹੜੇ ਪਿੰਡ ਤੋਂ ਆ ਤੇ ਕਦੋਂ ਦੇ ਤੁਸੀਂ ਇਸ ਖੇਤਰ, ਆਪਣੇ ਇਸ ਜਿਹੜਾ ਫੀਲਡ ਵਿੱਚ ਆਪਣੇ ਕੰਮ 'ਚ ਲੱਗੇ ਹੋਏ ਆ।
ਹਾਂਜੀ,
ਤੁਹਾਡਾ ਨਾਂ ਕੀ ਆ?
ਕਰਨੈਲ ਹੈ ਨਾਂ ਤਾਂ ਇਹ ਮੇਰਾ, ਕਰਨੈਲ, ਕਰਨੈਲ ਸਿੰਘ ਹੈ।
ਨਾਂ ਜੀ ਕਰਨੈਲ ਸਿੰਘ। ਹਾਂਜੀ, ਕਰਨੈਲ ਸਿੰਘ ਜੀ, ਤੇ ਕਿੰਨੇ ਸਾਲ ਤੋਂ ਤੁਸੀਂ ਜਿਹੜੇ ਟੋਕਰੇ ਜਿਹੜੇ ਆ ਬਣਾ ਰਹੇ ਆ? ਥੋੜਾ ਉੱਚੀ ਬੋਲਿਓ ਨਾਲੇ।
ਕਮ ਸੇ ਕਮ ਮੈਨੂੰ ਹੋ ਗਏ ਵੀਹ ਸਾਲ ਇਹਦਾ।
ਅੱਛਾ, ਵੀਹ ਸਾਲ ਹੋ ਗਏ ਜੀ।
ਹਾਂਜੀ, ਕੰਮ ਕਰਦੇ
ਠੀਕ ਆ, ਵੀਹ ਸਾਲ ਹੋ ਗਏ ਆ। ਤੇ ਇੱਕੋ ਅੱਡੇ ਤੇ ਲੱਗੇ ਆ ਬਣਾਉਣ ਤੁਸੀਂ?
ਨਹੀਂ ਕਿਤੇ, ਪਹਿਲਾਂ ਬਣਾਉਂਦੇ ਸੀ ਪਿੰਡਾਂ 'ਚ,
ਅੱਛਾ ਜੀ,
ਹੁਣ ਪਿੰਡਾਂ ਵਾਲਾ ਕੰਮ ਹੋ ਗਿਆ ਖਤਮ।
ਅੱਛਾ ਜੀ। ਤੇ ਬਰਨਾਲੇ ਕੋਲ।
ਪਿੰਡ ਹੈ ਆਪਣਾ ਬਰਨਾਲੇ ਕੋਲ।
ਅੱਛਾ, ਬਰਨਾਲੇ ਸਾਈਡ ਦੇ ਆ ਤੁਸੀਂ।
ਹਾਂਜੀ,
ਇੱਕ ਮਿੰਟ ਰੁਕੋ ਜੀ। ਹਾਂਜੀ, ਠੀਕ ਹੈ ਜੀ। ਹਾਂ,
ਇੱਥੇ ਆਈ ਸੀ ਆਲੂ ਉਲੂ ਚੁਗਣ, ਜਿਵੇਂ ਹੁਣ ਜ਼ਿਮੀਂਦਾਰ ਕਹਿ ਦਿੰਦਾ ਆਪਾਂ ਨੂੰ ਕੋਈ ਵੀ ਟੋਕਰੇ ਬਣਾਉਣੇ ਬਈ,
ਅੱਛਾ ਜੀ, ਅੱਛਾ ਜੀ, ਟੋਕਰੇ ਬਣਾਉਣੇ। ਅੱਛਾ, ਅਸਲ ਵਿੱਚ ਤੁਸੀਂ ਆਏ ਆ ਆਲੂ ਚੁਗਣ।
ਆਲੂ ਚੁਗਣ ਕੰਮ ਕਰਨੇ ਆਏ ਸੀ।
ਠੀਕ ਆ ਜੀ। ਆਲੂ ਮਤਲਬ ਤੁਸੀਂ ਜਿੱਦਾਂ ਜ਼ਿਮੀਂਦਾਰਾਂ ਦੇ ਆਲੂ ਠੇਕਾ ਮਾਰਦੇ ਚੁਗਣ ਦਾ?
ਹਾਂ ਹਾਂ ਹਾਂ, ਠੇਕਾ।
ਠੀਕ ਆ ਜੀ, ਮਿਹਰਬਾਨੀ।
ਹਾਂ, ਉਸ ਤੋਂ ਬਾਅਦ ਚ ਬਸ ਜਿਵੇਂ ਟੋਕਰੇ ਮਿਲ ਜਾਂਦੇ ਆ, ਟੋਕਰੀਆਂ ਫਿਰ ਜ਼ਿਮੀਂਦਾਰਾਂ ਨੇ ਕਹਿਤੀਆਂ ਵੀ ਟੋਕਰੀਆਂ ਬਣਾਉਣੀਆਂ ਆਪਾਂ, ਆਪਾਂ ਟੋਕਰੀਆਂ ਬਣਾਉਣ ਲੱਗ ਗਏ।
ਠੀਕ ਆ ਜੀ। ਜੀ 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 ਜੀ, Very good. ਤੇ ਹਾਂਜੀ, ਤੂਤ ਮਿਲ ਜਾਂਦੇ ਆ?
ਮੁੜ ਕੇ ਤੂਤ ਮਿਲਣ ਲੱਗ ਗਏ ਜ਼ਿਮੀਂਦਾਰ ਜਿਵੇਂ।
ਸੌਖਾ ਮਿਲ ਜਾਂਦੇ ਆ?
ਹਾਂ, ਉਹ ਜਿਵੇਂ ਉਹ ਪਤਾ ਕੀ ਹੈ, ਜਿਵੇਂ ਮਿਲਦੇ ਆ ਜ਼ਿਮੀਂਦਾਰਾਂ ਤੋਂ ਹੁਣ ਮੰਨ ਕੇ ਚੱਲ ਵੀ ਪੰਜਾਹ ਨਗ ਬਣਦੇ ਆ, ਪੱਚੀ ਆਪਦੇ ਬਣਾ ਲੈਣੇ ਆ, ਪੱਚੀ ਅਗਲੇ ਨੂੰ ਬਣਾ ਕੇ।
ਅੱਛਾ ਜੀ, ਹਾਂਜੀ। ਅੱਛਾ, ਅੱਧ ਦੇ ਬਣਾ ਲੈਣੇ ਆ।
ਠੀਕ ਹੈ। ਤੇ ਆਪਣੇ ਕਿੰਨੇ ਕਿੰਨੇ ਟੋਕਰੇ ਰੋਜ਼ ਦੇ ਬਣਾਉਣੇ ਆ?
ਟੋਕਰੇ ਕਿਤੇ ਤਾਂ ਬਣਾ ਦਿੰਦੇ ਆ, ਸੱਤ ਵੀ ਬਣ ਜਾਂਦੇ, ਦਸ ਵੀ ਬਣ ਜਾਂਦੇ ਆ, ਸਿੱਟੀਆਂ ਦੇ ਹਿਸਾਬ ਨਾਲ।
ਤੇ ਛਿੜੀਆਂ ਹਿਸਾਬ ਨਾਲ।
ਹਾਂ
ਤੇ ਜਿਹੜੇ ਤੁਹਾਡੇ ਕੋਲ ਟੋਕਰੇ ਆ, ਮਤਲਬ ਜਿਹੜਾ ਛੋਟਾ ਸਾਈਜ਼ ਉਹ ਕਿੰਨੇ ਦਾ ਵਾ?
ਹਾਂਜੀ, ਉਹ ਸੌ ਦਾ, ਜਿਹੜਾ ਛੋਟਾ ਜਮਾ ਉਹ ਢਾਈ ਸੌ ਦਾ ਵੀ ਹੈ, ਦੋ ਸੌ ਦਾ ਵੀ ਹੈ, ਜਿਹੋ ਜਿਹਾ ਕੋਈ ਬਣਾਉਂਦਾ।
ਸੌ ਦਾ। ਹਾਂਜੀ। ਤੇ ਜਿਹੜਾ ਵੱਡਾ ਵਾ? ਡਿਪੈਂਡ ਕਰਦਾ।
ਹਾਂ, ਕਰਨੈਲ।
ਤੇ ਨਾਂ ਆਪਣਾ ਦੁਬਾਰਾ ਦੱਸਿਓ। ਕਰਨੈਲ ਸਿੰਘ।
ਹਾਂਜੀ
ਠੀਕ ਹੈ ਜੀ। ਤੇ ਇਸ ਵੀਡੀਓ ਜਰੀਏ ਤੁਹਾਡੇ ਕੰਮ ਲਈ ਆਪਾਂ ਹੋਰ ਲੋਕਾਂ ਨੂੰ ਕਵਾਂਗੇ ਵੀ ਵੱਧ ਤੋਂ ਵੱਧ ਆ ਕੇ ਜਿਹੜਾ ਇੱਥੇ ਜਿਹੜਾ ਆ ਕੇ ਤੁਹਾਡੇ ਕੋਲ ਟੋਕਰੇ ਖਰੀਦੋ।
ਹਾਂਜੀ ਹਾਂਜੀ ਹਾਂਜੀ।
ਤੇ ਤੁਹਾਡੇ ਪਰਿਵਾਰ ਦੇ ਹੋਰ ਮੈਂਬਰ ਵੀ ਇੱਥੇ ਕੰਮ ਕਰਦੇ ਆ?
ਨਹੀਂ ਜੀ, ਮੈਂ ਤਾਂ ਹੁਣ ਇਕੱਲਾ ਹੀ ਹਾਂ, ਮੁੰਡੇ ਨੂੰ ਸਿਖਾਇਆ ਹੁਣ।
ਅੱਛਾ, ਇਹ ਤੁਹਾਡਾ ਬੇਟਾ ਵਾ?
ਹਾਂਜੀ।
ਠੀਕ ਹੈ, ਸਤਿ ਸ਼੍ਰੀ ਅਕਾਲ ਜੀ।
ਹਾਂ ਹਾਂ,
ਤੇ ਇਹ ਵੀ ਨਾਲ ਕੰਮ ਕਰਦਾ ਵਾ? ਆ ਵੀ ਪਹਿਲਵਾਨ, ਤੂੰ ਵੀ ਇੱਧਰ ਆ ਯਾਰ, ਗੱਲ ਸੁਣ। ਹਾਂਜੀ।
ਇਹਨੂੰ ਨਾਲ ਹੀ ਸਿਖਾਇਆ।
ਤੇ ਇਹ ਤੁਹਾਡੇ ਤੁਸੀਂ ਇਹਨਾਂ ਦੇ ਮੰਮੀ ਆ? ਤੁਸੀਂ ਵੀ ਬਣਾਉਣੇ ਟੋਕਰੇ ਨਾਲ? ਅੱਛਾ, ਤੁਸੀਂ ਨਹੀਂ।
ਇਹ ਤਾਂ ਬੈਠੇ ਰਹਿੰਦੇ ਜੀ।
ਹਾਂ ਵੀ ਪਹਿਲਵਾਨ, ਜਿਹੜੇ ਅੱਜ ਕੱਲ੍ਹ ਦੇ ਨੌਜਵਾਨ ਉਹ ਤਾਂ ਕੰਮ ਕਰਕੇ ਰਾਜੀ ਨਹੀਂ ਹੈਗੇ, ਤੇ ਤੂੰ ਕਿੱਦਾਂ ਮਤਲਬ ਇਹ ਕੀ ਮਹਿਸੂਸ ਕਰਦਾ ਕੰਮ ਕਰਕੇ?
ਵਧੀਆ ਲੱਗਦੀ ਹੈ।
ਵਿਹਲੇ ਨੂੰ ਚੰਗੇ ਹੈ ਨਾ?
ਮੇਲਾ ਚੰਗਾ।
ਤੇ ਬਾਪੂ ਦੇ ਆਖੇ ਲਾ ਕੇ ਵਧੀਆ ਲੱਗਦਾ?
ਹਾਂਜੀ ਹਾਂਜੀ।
ਬੜੀ ਵਧੀਆ ਯਾਰ ਗੱਲ ਆ, ਬਾਪੂ ਦੇ ਆਖੇ ਲੱਗਣਾ ਚਾਹੀਦਾ। ਤੇ ਕਿੰਨੇ ਰੋਜ਼ ਦੇ ਫਿਰ ਬਣਾ ਦੇਣਾ?
ਉਹਦੀ ਮਤਲਬ ਤਿੰਨ ਚਾਰ ਹੀ ਬਣਦੇ ਆ।
ਤਿੰਨ ਚਾਰ ਬਣਦੇ ਆ। ਹੋਰ ਵੀ ਕੋਈ ਕੰਮ ਕਰਦਾ ਨਾਲ ਨਾਲ ਕਿ ਇਕੱਲੇ ਟੋਕਰੇ ਬਣਾਉਣਾ?
ਹੋਰ ਵੀ ਕਰ ਲਈਦੀ ਕੋਈ।
ਹੋਰ ਕੀ ਕੰਮ ਕਰਦੇ ਤੁਸੀਂ?
ਕੁਛ ਵੀ ਹੋਵੇ ਜਾਂ ਕੋਈ ਖੇਤੀਬਾੜੀ ਦਾ ਮਾੜਾ ਮੋਟਾ।
ਠੀਕ ਹੈ ਜੀ, ਠੀਕ ਹੈ ਜੀ, ਬਹੁਤ ਵਧੀਆ ਵੀਰੋ। ਤੇ ਟੋਕਰੇ ਤੁਸੀਂ ਆਪਣੇ ਕੋਈ ਮਾੜਾ ਛੋਟਾ ਤਿਆਰ ਸ਼ੁਰੂ ਕਰਕੇ ਦਿਖਾਓਗੇ ਮਾੜਾ ਕੋਈ ਕਿ ਨਹੀਂ ਅਜੇ?
ਹਾਂ ਹਾਂ,
ਇੱਕ ਕਰਿਓ। ਅੱਛਾ, ਆਹ ਟੋਕਰਾ ਬਣਿਆ ਹੋਇਆ ਆਲਰੇਡੀ। ਠੀਕ ਹੈ ਹਾਂਜੀ। ਇੱਕ ਛੋਟਾ ਟੋਕਰਾ ਬਣਾਓ ਕੋਈ, ਆਪਾਂ ਦੇਖੀਏ ਕਿੱਦਾਂ ਹੁਣ। ਆਹ ਦੇਖੋ ਜੀ, ਹੁਣ ਟੋਕਰਾ ਬਣਨ ਲੱਗਾ, ਛਿਟੀਆਂ ਕਰ ਲਈਆਂ ਤਿਆਰ। ਤੇ ਆਪਣੇ ਬਾਈ ਨੇ ਹੁਣੇ ਕਰ ਦੇਣਾ ਕੰਮ ਸ਼ੁਰੂ ਆ, ਛਿਟੀਆਂ ਕਰਦੀਆਂ ਰੈਡੀ।
ਛੋਟੀਆਂ ਚੱਕ ਲਿਆ ਲੈ।
ਹਾਂਜੀ। ਅੱਛਾ, ਇੱਕ ਟੋਕਰੇ ਨੂੰ ਕਿੰਨਾ ਟਾਈਮ ਲੱਗਦਾ ਬਣਾਉਣ 'ਚ ਜੀ?
ਵੀਹ ਪੱਚੀ ਮਿੰਟ ਲੱਗ ਜਾਂਦੇ ਆ।
ਵੀਹ ਤੋਂ ਪੱਚੀ ਮਿੰਟ।
ਹਾਂ, ਜਦੋਂ ਤਿਆਰ ਕਰਿਆ ਵਾ ਫਿਰ ਤਾਂ ਹੀ ਲੱਗਦਾ ਟਾਈਮ।
ਠੀਕ ਆ ਜੀ, ਠੀਕ ਠੀਕ ਆ ਜੀ,
ਜਦੋਂ ਆਪਾਂ ਆਹ ਕਰ ਦਿੰਦੇ ਫਿਰ ਛੜੀਆਂ ਤਿਆਰ ਕਰਨ ਤੇ ਲੱਗ ਜਾਂਦਾ ਟਾਈਮ।
ਠੀਕ ਆ ਜੀ
ਜਦੋਂ ਧਰ ਲਿਆ ਫੇਰ ਨਹੀਂ।
ਜੀ। ਇਹ ਤਾਂ ਬਹੁਤ ਸਪੀਡ ਨਾਲ ਬਣ ਰਿਹਾ ਜੀ।
ਹਾਂਜੀ, ਉਹ ਤਾਂ ਜਿੱਦਾਂ ਮਰਜ਼ੀ ਬਣਾਈ ਚੱਲੀਏ, ਪਰ ਛੇਟੀ ਦਾ ਜ਼ੋਰ ਨਹੀਂ ਲੱਗਦਾ।
ਹਾਂਜੀ, ਠੀਕ ਹੈ ਜੀ, ਬਹੁਤ ਜ਼ਬਰਦਸਤ ਚੀਜ਼ ਹੈ ਜੀ ਇਹ ਤਾਂ। ਕਰਨੈਲ ਸਿੰਘ ਨੇ ਟੋਕਰਾ ਬਣਾ ਕੇ ਤਿਆਰ ਕਰਤਾ ਵਾ। ਤੇ ਤੁਸੀਂ ਕਿੱਥੇ ਰਹਿੰਦੇ ਦੁਬਾਰਾ ਦੱਸ ਦਿਓ ਜੇ ਕਿਸੇ ਨੇ ਟੋਕਰਾ ਲੈਣਾ ਹੋਵੇ।
ਕਾਲੇ ਸਿੰਘ, ਕਾਲੇ ਸਿੰਘ, ਕਾਲੇ ਸਿੰਘ।
ਕਾਲਾ ਸਿੰਘ ਜੀ? ਨਹੀਂ ਨਹੀਂ, ਤੁਸੀਂ ਇਹ ਜਿਹੜਾ ਅੱਡਾ ਵਾ ਇਹ ਕਿੱਥੇ ਭਲਾ?
ਇਹ ਸਕਾਣੀ ਦਾ ਅੱਡਾ, ਹਾਂ, ਨਹਿਰ ਦਾ ਪੁਲ ਤੇ।
ਸਖਾਣੀ ਦਾ ਨਹਿਰ ਦੇ ਪੁਲ ਤੇ ਕਾਲਾ ਸਿੰਘਾਂ ਦੇ ਕੋਲ। ਤੇ ਜਿਹਨੇ ਵੀ ਟੋਕਰਾ ਲੈਣਾ ਇੱਥੇ ਆ ਕੇ ਲਓ। ਤੇ ਆਹ ਦੇਖੋ ਜਗ੍ਹਾ, ਤੇ ਆਹ ਇਦਾਂ ਬਾਈ ਨੇ ਟੋਕਰਾ ਤਿਆਰ ਕਰਕੇ ਆਹ ਕੀਤਾ ਤਿਆਰ ਹੋਣਾ। ਬਹੁਤ ਬਹੁਤ ਧੰਨਵਾਦ ਜੀ। ਤੇ ਉਹਨਾਂ ਦਾ ਬੇਟਾ ਵਾ, ਇਸ ਤਰ੍ਹਾਂ ਤੂਤ ਦੀਆਂ ਛਿਟੀਆਂ ਦੇ ਨਾਲ ਇਹ ਜਿਹੜੇ ਆ ਟੋਕਰੇ ਤਿਆਰ ਕੀਤੇ ਜਾਂਦੇ ਆ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਕਰਨੈਲ ਸਿੰਘ ਜੀ।
ਧੰਨਵਾਦ।